ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਇਹ ਘੱਗਰ ਦਰਿਆ ਹੈ ਜਿਹੜਾ ਵਗ ਰਿਹਾ, ਤੇ ਇਹ ਕੁਝ ਘਰ ਨੇ, ਇਹ ਬਿਲਕੁਲ ਘੱਗਰ ਦੇ ਕੰਢੇ ਤੇ, ਜਾਣੀ ਕਿ ਬਿਲਕੁਲ ਹੀ ਨਜ਼ਦੀਕ ਨੇ। ਵੀ ਜਿਵੇਂ ਪਾਣੀ ਹੈ ਉਹ ਪਲ ਪਲ ਵਧ ਰਿਹਾ ਹੈ ਤੇ ਡਰਾ ਰਿਹਾ ਹੈ। ਤੇ ਬਾਈ ਜੀ, ਕਿਵੇਂ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ ਹੈ ਜੀ, ਤੇ ਠੀਕ ਹੈ, ਹੁਣ ਜਿਹੜਾ ਕੁਛ ਪ੍ਰਮਾਤਮਾ ਦਾ ਹੁਕਮ ਹੈ।
ਸਾਰਾ ਇਕੱਠਾ ਹੋਇਆ ਤੇ ਹੁਣ ਤੇ ਇੱਕ ਸਿਰਫ ਟਰਾਲੀ 'ਚ ਲੱਦ ਕੇ ਤੇ ਆਪਣੇ ਮੰਡੀ 'ਚ ਪਹੁੰਚਾਣੀ ਆ।
ਮੰਡੀ 'ਚ ਪਹਿਚਾਣ।
ਹਾਂਜੀ ਹਾਂਜੀ।
ਇਹੀ ਹੈ ਜੀ, ਹਮਲਾ ਮਾਰੋ ਤਗੜੇ ਹੋ ਕੇ, ਬੜੇ ਬੜੇ ਦੁੱਖ ਆਏ ਨੇ ਜੀ, ਤੇ ਪੂਰਾ ਸੰਯੋਗ ਇਹ ਪਿੰਡ ਨੇ ਪੂਰਾ ਸੰਯੋਗ ਕੀਤਾ ਹੋਇਆ ਜੀ।
ਹਾਂਜੀ, ਹਰੇਕ ਮਜ਼ਦੂਰ ਤੇ ਕਿਸਾਨ ਚਾਹੁੰਦਾ ਕਿ ਤੇ ਫਸਲਾਂ ਤੇ ਬਚਤ ਹੋ ਜੇ ਜੀ।
ਬਾਕੀ ਲੱਗੇ ਹੋਏ ਨੇ ਸਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਥੀ ਵੀਰ ਨੇ, ਅਗਲੇ ਪਿੰਡਾਂ ਵਾਲੇ ਆਏ ਹੋਏ ਨੇ। ਦਰਿਆ ਨੂੰ ਦਰਿਆ ਦੇ ਨਾਲ ਮੱਥਾ ਲਾਇਆ ਹੈ ਤੇ ਦਰਿਆ ਵੀ ਜ਼ੋਰ ਲਾ ਰਿਹਾ ਹੈ ਤੇ ਉਧਰ ਸਾਡੇ ਨੌਜਵਾਨ ਵੀ ਜ਼ੋਰ ਲਾ ਰਹੇ ਨੇ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਪਹਿਲਾਂ ਅਸੀਂ ਅਠਾਸੀ ਦੀ ਤਬਾਹੀ ਵੀ ਦੇਖੀ ਹੈ, ਤਰਾਨਵੇਂ ਦੀ ਤਬਾਹੀ ਵੀ ਦੇਖੀ ਹੈ, ਤੇਈ ਦੀ ਵੀ ਦੇਖੀ ਤੇ ਅੱਜ ਵੀ ਦੇਖ ਰਹੇ ਹਾਂ। ਤਬਾਹੀਆਂ ਤਾਂ ਉਸੇ ਤਰ੍ਹਾਂ ਹੀ, ਕੋਈ ਘੱਟ ਨਹੀਂ ਹੈਗੀਆਂ। ਲੈ ਵੀ ਹਰ ਵਾਰੀ ਇਹ ਜਿਹੜਾ ਏਰੀਆ ਹੈ, ਇਹ ਇਹਨੂੰ ਇਹ ਮਾਰਾਂ ਝੱਲਣੀਆਂ ਹੀ ਪਈਆਂ ਨੇ ਹੁਣ ਤੱਕ।
ਇਹ ਜਿਹੜਾ ਏਰੀਆ ਹੈ ਨਾ ਜੀ, ਇਹ ਹਮੇਸ਼ਾ ਹੀ ਜਿਵੇਂ ਇੱਕ ਖੌਫ 'ਚ ਬੰਦਾ ਜਿੰਦਾ ਨਾ ਜੀ, ਇਹ ਏਰੀਆ ਹਮੇਸ਼ਾ ਹੀ ਇਦਾਂ ਹੀ ਰਿਹਾ। ਇੱਥੋਂ ਦਾ ਕਿਸੇ ਵੀ ਚੀਜ਼ ਦੀ ਕੋਈ ਜਿਵੇਂ ਨਹੀਂ ਗਰੰਟੀ ਨਹੀਂ ਹੈਗੀ, ਹਮੇਸ਼ਾ ਇੱਥੋਂ ਦਾ ਕਿਸਾਨ ਡਰਿਆ ਰਹਿੰਦਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜੇ ਹੋਏ ਹਾਂ ਜੀ ਪਿੰਡ ਰਸੌਲੀ ਤੇ ਇਹ ਸਾਡੇ ਪਿੱਛੇ ਵਗ ਰਿਹਾ ਜੀ ਘੱਗਰ ਦਰਿਆ। ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਜੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਲਗਾਤਾਰ ਪਹਾੜਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਜਿਹੜਾ ਪਾਣੀ ਦਾ ਜਲ ਸਤਰ ਹੈ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ। ਤੇ ਜਿਹੜਾ ਇਹ ਪਿੱਛੇ ਘੱਗਰ ਚੱਲ ਰਿਹਾ ਜੀ, ਇਹਦੇ ਵਿੱਚ ਵੀ ਜਿਹੜਾ ਪਾਣੀ ਦਾ ਮਤਲਬ ਪਹਿਲਾਂ ਨਾਲੋਂ ਜਲ ਸਤਰ ਹੈ ਬਹੁਤ ਜ਼ਿਆਦਾ ਵਧਿਆ ਹੈ। ਤੇ ਇਹ ਬਾਈ ਜੀ ਹੁਰੀ ਨੇ ਆਪਣੇ ਨਾਲ ਤੇ ਪਿੰਡ ਦੇ ਵਸਨੀਕ ਨੇ, ਤੇ ਘੱਗਰ ਬਾਰੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਪਿੱਛੇ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਘੱਗਰ ਦੇ ਵਿੱਚ ਪਾਣੀ ਵੱਧ ਰਿਹਾ ਹੈ, ਤੇ ਮਤਲਬ ਕੀ ਮੌਕੇ ਦੀ ਸਥਿਤੀ ਹੈ ਜੀ?
ਤਕਰੀਬਨ ਅੱਜ ਚਾਰ ਪੰਜ ਦਿਨ ਹੋ ਗਏ ਜਿਹੜਾ ਲਗਾਤਾਰ ਹਰ ਰੋਜ਼ ਦੋ ਦੋ ਚਾਰ ਚਾਰ ਫੁੱਟ ਇਸ ਘੱਗਰ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ। ਔਰ ਦੋ ਦਿਨ ਹੋ ਗਏ ਪਿੱਛੋਂ ਰਾਤ ਦੀ ਖਬਰ ਆ ਗਈ ਸੀ ਕਿ ਮਾਰਕੰਡਾ ਔਰ ਡਾਂਗਰੀ ਨਦੀ ਜਿਹੜਾ ਉਹਦੇ ਚ ਪਾਣੀ ਦਾ ਜਿਹੜਾ ਚੜ੍ਹਾਅ ਆ ਉਤਰ ਗਿਆ ਸੀ, ਕਾਫੀ ਫਰਕ ਪੈ ਗਿਆ ਸੀ ਔਰ ਘੱਗਰ ਦਰਿਆ ਜਿਹੜਾ ਇੰਚਾਂ ਦੇ ਹਿਸਾਬ ਨਾਲ ਚੱਲਣ ਲੱਗ ਗਿਆ ਸੀ, ਇੱਕ ਇੰਚ ਵੱਧ ਗਿਆ ਘੱਟ ਗਿਆ ਇੱਥੇ ਚੱਲ ਰਿਹਾ ਸੀ। ਔਰ ਜੇ ਆਪਾਂ ਗੱਲ ਕਰੀਏ ਕੱਲ ਦੋ ਤਰੀਕ ਦੀ, ਦੋ ਤਰੀਕ ਨੂੰ ਤਕਰੀਬਨ ਹੀ ਇਸ ਏਰੀਏ ਦੇ ਵਿੱਚ ਜੇ ਆਪਾਂ ਗੱਲ ਕਰੀਏ ਬਹੁਤ ਭਾਰੀ ਬਾਰਿਸ਼ ਹੋਈ ਆ। ਸ਼ਾਮੀ ਤਕਰੀਬਨ ਮੈਂ ਗੱਲ ਕਰਦਾ ਕਿ ਤਿੰਨ ਤੋਂ ਚਾਰ ਵਜੇ ਬਾਰਿਸ਼ ਸ਼ੁਰੂ ਹੋਈ ਔਰ ਸਵੇਰੇ ਤਿੰਨ ਤਰੀਕ ਨੂੰ ਦਿਨ ਚੜ੍ਹੇ ਸੱਤ ਅੱਠ ਵਜੇ ਬਾਰਿਸ਼ ਰੁਕੀ ਆ, ਪੰਦਰਾਂ ਤੋਂ ਸੋਲਾਂ ਘੰਟੇ ਬਾਰਿਸ਼ ਹੋਈ ਆ। ਉਸ ਬਾਰਿਸ਼ ਨਾਲ ਜਿਹੜੇ ਲੋਕਾਂ ਦੇ ਇਸ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਘੱਗਰ ਦਰਿਆ ਨੂੰ ਜੇ ਆਪਾਂ ਪਿੱਛੇ ਵੀ ਗੱਲ ਕਰੀਏ ਤੇ ਕਾਫੀ ਆਪਣਾ ਪ੍ਰਸ਼ਾਸਨ ਵੀ ਅਲਰਟ ਤੇ ਆ, ਕਿਸਾਨ ਭਰਾ ਜਿਹੜੇ ਉਹ ਬੰਨਾਂ ਦਾ ਜਿਹੜਾ ਆਪ ਜਾਇਜ਼ਾ ਲੈ ਰਹੇ ਆ, ਜੋ ਸਰਕਾਰ ਉਹ ਆਪਾਂ ਕੋਈ ਵੀ ਚੀਜ਼ ਮੁਹੱਈਆ ਕਰਾ ਰਹੀ ਗੱਲ ਵੱਖਰੀ ਆ, ਪਰ ਜਿਹੜੇ ਕਿਸਾਨ ਵੀਰ ਨੇ ਖੇਤਾਂ ਦੇ ਨਾਲ ਆਪ ਉਹ ਆਪ ਬੰਨ ਬੰਨ ਰਹੇ ਨੇ, ਥੈਲੇ ਰਾ ਰਹੇ ਨੇ, ਜਿੱਥੇ ਕਿਤੇ ਬੰਨ ਕਮਜ਼ੋਰ ਲੱਗਦਾ ਉਹਨੂੰ ਮਜ਼ਬੂਤ ਕਰ ਰਹੇ ਨੇ। ਪਰ ਜਿਹੜਾ ਹੁਣ ਖੇਤਾਂ ਦੇ ਵਿੱਚ ਬਰਸਾਤ ਨੇ ਇੱਕ ਰਾਤ ਦਾ ਜਿਹੜਾ ਮਾਹੌਲ ਜ਼ਿਆਦਾ ਖਰਾਬ ਕਰਤਾ, ਇਹਦੇ ਕਰਕੇ ਜਿਹੜਾ ਬਹੁਤ ਸਹਿਮ ਦਾ ਮਾਹੌਲ ਬਣਿਆ ਹੋਇਆ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਇਹ ਘੱਗਰ ਦਰਿਆ ਹੈ ਜਿਹੜਾ ਵਗ ਰਿਹਾ, ਤੇ ਇਹ ਕੁਝ ਘਰ ਨੇ, ਇਹ ਬਿਲਕੁਲ ਘੱਗਰ ਦੇ ਕੰਢੇ ਤੇ, ਜਾਣੀ ਕਿ ਬਿਲਕੁਲ ਹੀ ਨਜ਼ਦੀਕ ਨੇ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਘੱਗਰ ਵਗ ਰਿਹਾ, ਜ਼ੋਰਾਂ ਤੇ ਵਗ ਰਿਹਾ ਤੇ ਪਲ ਪਲ ਪਾਣੀ ਵਧ ਰਿਹਾ, ਪਿੱਛੇ ਬਰਸਾਤਾਂ ਨੇ ਜਿਹੜੀਆਂ ਉਹ ਵੀ ਨਹੀਂ ਰੋਕ ਰਹੀਆਂ, ਤਾਂ ਜਿਵੇਂ ਉੱਪਰੋਂ ਕਰੋਪੀ ਹੈ, ਬਾਰਿਸ਼ ਵੀ ਹੋਈ ਜਾਂਦੀ ਹੈ, ਤੇ ਜਿਵੇਂ ਹੁਣ ਇੰਨਾ ਪਾਣੀ ਵਗ ਰਿਹਾ ਤੇ ਘਰ ਬਿਲਕੁਲ ਨਜ਼ਦੀਕ ਹੈ, ਤਾਂ ਫਿਰ ਬਾਈ ਜੀ ਡਰ ਨਹੀਂ ਆਉਂਦਾ?
ਠੀਕ ਹੈ। ਡਰ ਤੇ ਆਉਂਦਾ ਹੀ ਹੈ, ਹੁਣ ਤਾਂ ਫਿਰ ਇਹ ਤਾਂ ਮਾਲਕ ਦੇ ਸਿਰ 'ਤੇ ਆ ਜੋ ਵੀ ਹੈਗਾ। ਅਤੇ ਠੀਕ ਆ, ਪਾਣੀ ਦੀ ਸਥਿਤੀ ਅਜੇ ਠੀਕ ਆ, ਅਤੇ ਪਿੱਛੋਂ ਰਿਪੋਰਟ ਆਈ ਆ ਵੀ ਕਹਿੰਦੇ ਜਿਵੇਂ ਥੋੜ੍ਹਾ ਬਹੁਤਾ ਵਧ ਰਿਹਾ, ਅਜੇ ਤਾਂ ਹਾਲਾਤ ਤਾਂ ਠੀਕ ਨੇ, ਇੱਦੋਂ ਉੱਪਰ ਤਾਂ ਫਿਰ ਖਤਰਾ ਹੀ ਆ, ਖਤਰਾ ਹੀ ਆ।
ਖਤਰਾ ਹੀ ਹੈ।
ਅਜੇ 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 ਤਾਂ ਸਭ ਕੁਛ ਕੰਟਰੋਲ 'ਚ ਆ। ਪਿੱਛੇ ਸੁਣੀਦਾ ਵੀ ਕੰਟਰੋਲ 'ਚ ਆ ਥੋੜ੍ਹਾ ਜਿਹਾ ਪਾਣੀ, ਅਤੇ ਇੱਥੇ ਵੀ ਰਾਤ ਵਧਿਆ ਥੋੜ੍ਹਾ, ਤਿੰਨ ਕੁ ਇੰਚ ਵਧਿਆ ਇੱਥੇ ਵੀ, ਅਤੇ ਚ ਇਹ ਲਾ ਲਓ ਵੀ ਲੰਘ ਜੂਗਾ ਜੇ ਇੱਕ ਦੋ ਦਿਨ ਜੇ ਇੱਥੇ ਚੱਲਦਾ ਰਹੇ ਤਾਂ ਠੀਕ ਆ।
ਹੂੰ
ਹਾਲਾਤ ਅਜੇ ਠੀਕ ਨੇ, ਐਡੇ ਖਰਾਬ ਨਹੀਂ ਹੈਗੇ ਅਤੇ ਖਤਰੇ ਵਾਲੀ ਤਾਂ ਕੋਈ ਗੱਲ ਨਹੀਂ, ਅਤੇ ਇੱਦੋਂ ਉੱਪਰ ਹੁੰਦਾ ਤਾਂ ਫਿਰ ਖਤਰਾ ਹੀ ਆ।
ਖਤਰਾ ਹੈ।
ਹੂੰ
ਤੇ ਬਾਈ ਜੀ, ਜਿਵੇਂ ਮਤਲਬ ਇੰਨੇ ਸਾਲ ਹੋ ਗਏ ਤੁਸੀਂ ਇੱਥੇ ਘੱਗਰ ਦੇ ਕੰਢੇ ਤੇ ਬੈਠੇ ਹੋ, ਤਾਂ ਜਿਵੇਂ ਲਾ ਲਈਏ ਵੀ ਆਪਾਂ ਵਿੱਚ ਇੱਕ ਸਾਲ ਹੀ ਲੰਘਿਆ, ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਤਾਂ ਸਿਰਫ ਇੱਕ ਚੌਵੀ ਹੀ ਲੰਘਿਆ।
ਹੂੰ ਚੌਵੀ ਲੰਘਿਆ।
ਹਾਂ, ਤੇ ਜਿਵੇਂ ਵਾਰ-ਵਾਰ ਜਿਵੇਂ ਇੱਥੋਂ ਦੇ ਕਿਸਾਨ ਨੂੰ ਮਾਰ ਪੈਂਦੀ ਹੈ, ਤਾਂ ਫਿਰ ਉਹਦੇ ਸਿਰ ਕਰਜ਼ਾ ਵੀ ਬਹੁਤ ਚੜ੍ਹਦਾ ਹੋਣਾ।
ਹਾਂਜੀ, ਉਹ ਤਾਂ ਹੈ ਹੀ ਹੈ, ਕਰਜ਼ਾ ਤਾਂ ਹੈਗਾ ਹੀ, ਚੜ੍ਹਦਾ ਹੀ ਆ। ਹਾਂ, ਜਿਵੇਂ ਮੰਨ ਲਓ ਵੀ ਆਰਥਿਕ ਪੱਖੋਂ ਜਿਹੜੇ ਪਹਿਲਾਂ ਹੀ ਕਮਜ਼ੋਰ ਨੇ, ਤਾਂ ਹੁਣ ਇਹ ਫਲੱਡ ਆ ਗਿਆ ਤਾਂ ਉਹ ਤਾਂ ਫਿਰ ਵਿਚਾਰਿਆਂ ਨੂੰ ਠੀਕ ਹੈ।
ਹੁਣ ਤੇ ਸਾਰਾ ਇਕੱਠਾ ਹੋਇਆ ਜੀ, ਸਾਰਾ ਇਕੱਠਾ ਹੋਇਆ ਤੇ ਹੁਣ ਤੇ ਇੱਕ ਸਿਰਫ ਟਰਾਲੀ 'ਚ ਲੱਦ ਕੇ ਤੇ ਆਪਣੇ ਮੰਡੀ 'ਚ ਪਹੁੰਚਾਉਣੀ ਆ।
ਮੰਡੀ 'ਚ ਪਹਿਚਾਣੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ, ਤੁਸੀਂ ਦੇਖ ਸਕਦੇ ਹੋ ਮਤਲਬ ਕਿਸਾਨ ਦੀ ਆਵਾਜ਼ ਦੇ ਵਿੱਚ ਹੀ ਦਰਦ ਦੱਸ ਰਿਹਾ, ਕਿਉਂਕਿ ਬਹੁਤ ਮੁਸ਼ਕਲ ਹੁੰਦਾ ਹੈ ਵੀ ਜਿਹੜੀ ਫਸਲ ਹੈ ਉਹਨੂੰ ਆਪਣੇ ਪੁੱਤਾਂ ਵਾਂਗੂ ਪਾਲਣਾ, ਰਾਤਾਂ ਨੂੰ ਜਾਗ ਕੇ ਪਾਣੀ ਲਾਉਣੇ, ਤਾਂ ਉਹਦੀ ਦੇਖ ਰੇਖ ਕਰਨੀ, ਤੇ ਪਰ ਜਦੋਂ ਉਹ ਫਸਲ ਪੂਰੀ ਤਿਆਰ ਹੋ ਜਾਂਦੀ ਹੈ ਤਾਂ ਹਰ ਇੱਕ ਨੇ ਕੋਈ ਨਾ ਕੋਈ ਆਸ ਲਾਈ ਹੁੰਦੀ ਹੈ, ਕਿਸੇ ਨੇ ਵਿਆਹ ਕਰਨਾ ਹੁੰਦਾ ਹੈ, ਕਿਸੇ ਨੇ ਕੋਈ ਮਤਲਬ ਮਸ਼ੀਨਰੀ ਨਵੀਂ ਲਿਆਉਣੀ ਹੁੰਦੀ ਹੈ, ਜਾਂ ਕੁਛ ਨਾ ਕੁਛ ਇਹ ਚੱਲਦੀ ਜ਼ਿੰਦਗੀ ਦੇ ਵਿੱਚ ਕੰਮ ਕਰਨੇ ਹੁੰਦੇ ਨੇ। ਪਰ ਜਿਹੜਾ ਇਹ ਘੱਗਰ ਦਰਿਆ ਹੈ, ਇਹ ਵਾਰ-ਵਾਰ ਮਤਲਬ ਇੱਥੋਂ ਦੇ ਲੋਕਾਂ ਦਾ ਮਤਲਬ ਨੁਕਸਾਨ ਕਰਦਾ ਹੈ, ਤੇ ਵਾਰ-ਵਾਰ ਜਿਹੜਾ ਉਹਨਾਂ ਨੂੰ ਮਤਲਬ ਅੱਗੇ ਫੇਰ ਉਹ ਅੱਗੇ ਹੁੰਦੇ ਨੇ ਤਾਂ ਉਹਨਾਂ ਨੂੰ ਫੇਰ ਸਮਾਂ ਜਿਹੜਾ ਸੁੱਟ ਕੇ ਪਿੱਛੇ ਕਰ ਦਿੰਦਾ। ਤੇ ਵਾਰ-ਵਾਰ ਬਾਈ ਜੀ ਉੱਠ ਕੇ ਫੇਰ ਉਹੀ ਕੁਛ ਕਰਨਾ ਬਹੁਤ ਔਖਾ ਹੁੰਦਾ ਹੈ। ਤੇ ਧੰਨ ਹੈ ਬਾਈ ਜੀ ਹੁਰਾਂ ਦਾ ਜਿਗਰਾ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਕਿਉਂਕਿ ਬਾਈ ਜੀ ਇਹ ਬਹੁਤ ਔਖਾ ਹੈ। ਉਹ ਇੱਕ ਕਿਸਾਨ ਦਾ ਹੀ ਦਿਲ ਜਾਣਦਾ ਹੈ ਵੀ ਜਦੋਂ ਉਹਦੇ ਨਾਲ ਇਸ ਤਰ੍ਹਾਂ ਦੀ ਕਰੋਪੀ ਬਾਈ ਮਤਲਬ ਆਉਂਦੀ ਹੈ ਤਾਂ ਉਹਦੇ ਦਿਲ ਨੂੰ ਸਹਿਣਾ ਬਹੁਤ ਹੀ ਔਖਾ ਹੁੰਦਾ ਹੈ। ਤੇ ਬਾਈ ਜੀ, ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਜੀ।
ਕੋਈ ਗੱਲ ਨਹੀਂ, ਧੰਨਵਾਦ।
ਤੇ ਇਹ ਬਾਈ ਜੀ ਹੁਰੀ ਨੇ, ਤੇ ਇਹ ਆਪਣਾ ਚੱਲੇ ਸੀ ਰਸੌਲੀ, ਕਿਉਂਕਿ ਉੱਥੇ ਥੋੜਾ ਜਿਹਾ ਮਤਲਬ ਲੱਗਿਆ ਵੀ ਜਿਵੇਂ ਖਤਰਾ ਹੈ। ਤੇ ਬਾਈ ਜੀ ਹੁਰੀ ਥੈਲੇ ਲੈ ਕੇ ਤੇ ਨਾਲ ਪਿੰਡ ਦੇ ਕੁਝ ਨੌਜਵਾਨ ਲੈ ਕੇ ਤੇ ਉੱਥੇ ਬੰਨ ਤੇ ਚੱਲੇ ਨੇ, ਤੇ ਬਾਈ ਜੀ ਹੁਰਾਂ ਨਾਲ ਕਰਦੇ ਆ ਗੱਲਬਾਤ।
ਬਹਿ ਜਾਓ।
ਤੇ ਬਾਈ ਜੀ ਆਪਣਾ ਕਿਹੜਾ ਪਿੰਡ ਹੈ ਜੀ?
ਇਹ ਜੋਗੇ ਵਾਲਾ ਵੀਰ ਜੀ।
ਅੱਛਾ, ਜੋਗੇ ਵਾਲਾ ਪਿੰਡ ਹੈ ਜੀ।
ਹਾਂਜੀ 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 ਹਾਂਜੀ।
ਤੇ ਫਿਰ ਇਹ ਮਤਲਬ ਜਿਹੜਾ ਕੋਈ ਇਹਦੇ ਤੇ ਮਤਲਬ ਖਰਚਾ ਆ ਰਿਹਾ ਹੈ ਜਾਂ ਕਿਵੇਂ, ਇਹ ਪਿੰਡ ਵਾਲਿਆਂ ਨੇ ਇਕੱਠਾ ਕੀਤਾ ਜੀ?
ਹਾਂਜੀ, ਪਿੰਡ ਵਾਲਿਆਂ ਵੱਲੋਂ ਵੀ ਇਕੱਠਾ ਕੀਤਾ ਗਿਆ ਸੰਯੋਗ ਪੂਰਾ ਨਾਲ, ਤੇ ਬਾਹਰੋਂ ਐਨ ਆਰ ਆਈ ਵੀਰ ਨਾਲ ਸਰਪੰਚ ਸਾਹਿਬ ਬਲਜਿੰਦਰ ਸਿੰਘ, ਉਹਨਾਂ ਵੱਲੋਂ ਵੀ ਡੀਜ਼ਲ ਪਵਾਇਆ ਗਿਆ, ਤੇ ਬਾਹਰੋਂ ਐਨ ਆਰ ਆਈ ਵੀਰ ਗਏ ਹੋਏ ਨੇ ਸਾਡੇ ਪਿੰਡ ਦੇ, ਉਹਨਾਂ ਵੱਲੋਂ ਵੀ ਪੈਸੇ ਦੀ ਪੂਰਾ ਸੰਯੋਗ ਕੀਤਾ ਗਿਆ ਹੈ।
ਪਿੰਡ ਵਾਲਿਆਂ ਦਾ ਸਹਿਯੋਗ ਹੈ ਨਾਲ। ਠੀਕ ਹੈ ਜੀ।
ਕੈਪੀ ਆਸਟ੍ਰੇਲੀਆ ਤੇ ਹੋਰ ਵੀ ਭਰਾ ਸਾਡਾ, ਉਹਨੇ ਵੀ ਪਾਏ ਆ ਜੀ। ਹੋਰ ਪਿੰਡ- ਪਿੰਡੋਂ ਵਾਹਵਾ ਮੁੰਡੇ ਗਏ ਹੋਏ ਬਾਹਰ ਜੀ, ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ।
ਠੀਕ ਠੀਕ ਹੈ।
ਅਸੀਂ ਜੀ ਰਸੋਲੀ ਘੱਗਰ ਤੇ ਜਾ ਰਹੇ ਹਾਂ ਜੀ, ਤੇ ਬੰਨ ਬੜਾ ਕਮਜ਼ੋਰ ਹੈ ਤੇ ਪਿੰਡ ਜੋਗੇ ਵਾਲੇ ਤੋਂ ਥੈਲੇ ਲੈ ਕੇ ਤੇ ਸਾਰੇ ਭਰਾ ਭੈਣ ਜਿੰਨੇ ਵੀ ਹੈ ਸਾਡੇ ਉੱਥੇ ਚੱਲੇ ਆ।
ਅੱਛਾ ਅੱਛਾ ਅੱਛਾ
ਹਾਂਜੀ, ਟਰੈਕਟਰ ਟਰਾਲੀਆਂ ਕਿਰਾਇਆ ਤੇ ਥੈਲੇ ਆਪਣੇ ਲਏ ਨੇ ਆਪਣੀ ਪੰਚਾਇਤ ਤੇ ਆਪਣੇ ਭਰਾਵਾਂ ਨੇ ਸਾਰਿਆਂ ਨੇ ਆਪ ਉਹਨਾਂ ਦੀ ਮਦਦ ਨਾਲ ਕਈਆਂ ਲੈ ਕੇ, ਦਾਬੜੇ ਲੈ ਕੇ ਤੇ ਥੈਲੇ ਲੈ ਕੇ, ਤਿੰਨ ਚਾਰ ਟਰੈਕਟਰ ਨੇ ਸਾਡੇ ਕੋਲ। ਇਹ ਹੈ ਜੀ ਸਾਰਿਆਂ ਦੇ ਸਹਿਯੋਗ ਨਾਲ, ਪਿੰਡਾਂ ਦੀ ਪੰਚਾਇਤਾਂ ਦੇ ਨਾਲ, ਕੁਝ ਸਰਕਾਰ ਦਾ ਸਹਿਯੋਗ ਹੋਵੇਗਾ ਨਾਲ ਸਾਡੇ, ਤੇ ਪ੍ਰਮਾਤਮਾ ਮਿਹਰ ਕਰੇ ਵੀ ਇਹ ਕੋਸ਼ਿਸ਼ ਕਰ ਰਹੇ ਹਾਂ, ਦੋ ਤਿੰਨ ਦਿਨ ਹੋ ਗਏ ਤੇ ਟਲ ਜੇਗਾ।
ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਜੀ, ਸਾਡੇ ਨਾਲ ਆਹੀ ਨੌਜਵਾਨ ਨੇ ਜਿਨ੍ਹਾਂ ਨੂੰ ਭੰਡਿਆ ਵੀ ਜਾਂਦਾ ਹੈ ਤੇ ਬਾਕੀ ਪੰਜਾਬ ਨੂੰ ਵੈਸੇ ਹੀ ਸਾਰੇ ਟਾਰਗੇਟ ਕਰ ਰਹੇ ਨੇ। ਤੇ ਅੱਜ ਪੰਜਾਬ ਮੁਸ਼ਕਲ ਦੀ ਘੜੀ ਵਿੱਚ ਹੈ ਤੇ ਪੰਜਾਬ ਪੰਜਾਬ ਦੇ ਨਾਲ ਹੀ ਖੜਾ ਹੈ, ਪੰਜਾਬ ਪੰਜਾਬ ਦੀ ਹੈਲਪ ਕਰ ਰਿਹਾ ਹੈ। ਬਾਕੀ ਹਰਿਆਣੇ ਤੋਂ ਵੀਰ ਵੀ ਸਾਡੀ ਹੈਲਪ ਕਰ ਰਹੇ ਨੇ, ਇਦਾਂ ਦੀ ਗੱਲ ਨਹੀਂ ਹੈਗੀ। ਬਾਕੀ ਲੱਗੇ ਹੋਏ ਨੇ ਸਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਥੀ ਵੀਰ ਨੇ, ਅਗਲੇ ਪਿੰਡਾਂ ਵਾਲੇ ਆਏ ਹੋਏ ਨੇ, ਦਰਿਆ ਨੂੰ ਦਰਿਆ ਦੇ ਨਾਲ ਮੱਥਾ ਲਾਇਆ ਤੇ ਦਰਿਆ ਵੀ ਜ਼ੋਰ ਲਾ ਰਿਹਾ ਤੇ ਉਧਰ ਸਾਡੇ ਨੌਜਵਾਨ ਵੀ ਜ਼ੋਰ ਲਾ ਰਹੇ ਨੇ, ਬਰਾਬਰ ਚੱਲ ਰਹੇ ਆ। ਪਰ ਸੱਚੇ ਪਾਤਸ਼ਾਹ ਮਿਹਰ ਰੱਖੇ ਤੇ ਅਸੀਂ ਚਾਹੁੰਦੇ ਨਹੀਂ ਵੀ ਇਹ ਜਿਹੜਾ ਇਦਾਂ ਟੁੱਟੇ, ਕਿਉਂਕਿ ਪਿਛਲੇ ਜਿਹੜਾ ਦੋ ਹਜ਼ਾਰ ਤੇਈ ਦਾ ਨੁਕਸਾਨ ਹੈ ਅਜੇ ਤੱਕ ਭਰਪਾਈ ਨਹੀਂ ਹੋਈ। ਤੇ ਬਾਕੀ ਜਿਹੜੇ ਆ ਪਿੰਡਾਂ ਵਾਲੇ ਅੱਗੋਂ ਮੋਤੀਪੁਰ, ਗਲਾਰ, ਜੋਗੇ ਵਾਲਾ, ਨਵਾਂ ਗੋਂ, ਇਹਨਾਂ ਦੀ ਬਹੁਤ ਵੱਡੀ ਮਦਦ ਹੈ ਸਾਨੂੰ। ਮੈਂ ਸ਼ਤਰਾਣੇ ਤੋਂ ਆ, ਅਸੀਂ ਵੀ ਨਾਲ ਪਹਿਲੇ ਦਿਨ ਤੋਂ ਹੀ ਚੱਲੇ ਹੋਏ ਆ, ਟੀਮ ਬਣ ਕੇ ਕੰਮ ਕਰ ਰਹੇ ਆ। ਸਰਕਾਰ ਦਾ ਵੀ ਪੂਰਾ ਸਾਡੇ ਨੂੰ ਸਾਥ ਹੈ, ਜਿਵੇਂ ਜਾਲ ਵਗੈਰਾ ਜਾਂ ਮਸ਼ੀਨਰੀ ਵਗੈਰਾ, ਡੀਜ਼ਲ ਵਗੈਰਾ ਸਾਰਾ ਦੇ ਰਹੇ ਨੇ। ਹੁਣ ਵੀ ਮੇਰੀ ਜਾਲ ਮੈਂ ਪੰਦਰਾਂ ਤੋਂ ਵੀਹ ਜਾਲ ਮੰਗੇ ਆ, ਕਿਉਂਕਿ ਅਸੀਂ ਹੁਣ ਜਾਲ ਉਹਨਾਂ ਨੂੰ ਸੈਟਿੰਗ ਕਰਾਂਗੇ, ਜਿੱਥੋਂ ਖੁਰਦਾ ਉੱਥੇ ਰੱਖਾਂਗੇ, ਕਿਉਂਕਿ ਹੁਣ ਜਿਹੜਾ ਪਾਣੀ ਹੈ ਉਹ ਜ਼ਮੀਨ ਤੋਂ ਉੱਪਰ ਚੱਲ ਰਿਹਾ ਹੈ। ਤੋ ਇਸ ਕਰਕੇ ਸਰਕਾਰ ਨੂੰ ਅਸੀਂ ਹੁਣੇ ਮੈਂ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਜਾਲ ਸਾਨੂੰ ਹੋਰ ਘੰਟੇ ਤੱਕ ਜਾਲ ਪਹੁੰਚ ਜਾਣਗੇ ਵੀ।
ਤੇ ਬਾਈ ਜੀ ਹੋਰਾਂ ਨੇ ਗੱਲਬਾਤ ਕੀਤੀ, ਬਹੁਤ ਵਧੀਆ ਬਾਈ ਜੀ ਹੋਰਾਂ ਨੇ ਗੱਲਬਾਤ ਕੀਤੀ ਤੇ ਸਾਰੇ ਨੌਜਵਾਨ ਮਿਲ ਕੇ ਤਾਂ ਮਤਲਬ ਇੱਥੇ ਬ- ਬੰਨ੍ਹ ਤੇ ਜਾ ਰਹੇ ਨੇ, ਉੱਥੇ ਸਹਾਇਤਾ ਕਰਨਗੇ। ਤੇ ਪੰਜਾਬੀਆਂ ਲਈ ਇੱਕ ਇਹ ਬਹੁਤ ਹੀ ਵਧੀਆ ਮਾਣ ਦੀ ਗੱਲ ਹੈ ਵੀ ਜਦੋਂ ਕੋਈ ਔਖਾ ਟਾਈਮ ਆਉਂਦਾ ਤਾਂ ਇੱਕ ਦੂਜੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਂਦੇ ਨੇ ਤੇ ਇੱਕ ਦੂਜੇ ਦਾ ਸਾਥ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਬਾਈ ਜੀ।
Thank you.
ਤੇ ਬਾਈ ਜੀ, ਜਿਵੇਂ ਘੱਗਰ ਦਰਿਆ ਹੈ ਜਿਹੜਾ ਪੂਰਾ ਮਤਲਬ ਖਤਰੇ ਤੋਂ ਉੱਪਰ ਵਗ ਰਿਹਾ ਹੈ, ਤੇ ਜਿਵੇਂ ਤੁਹਾਡਾ ਨਾਲ ਇਹਦੇ ਰਸੌਲੀ ਪਿੰਡ ਦੇ ਨਾਲ ਪਿੰਡ ਲੱਗਦਾ ਜੀ ਆਪਣਾ ਚਿੱਚੜ ਵਾਲਾ ਪਿੰਡ ਹੈ ਜੀ, ਤੇ ਜਿਵੇਂ ਤੁਸੀਂ ਵੀ ਆਏ ਹੋ ਇੱਥੇ ਦੇਖਣ ਵੀ ਘੱਗਰ ਦੀ ਜਿਹੜੀ ਸਥਿਤੀ ਹੈ ਕੀ ਹੈ, ਤੇ ਜਿਵੇਂ ਆਪਣੇ ਵੀ ਇੱਧਰ ਦੇਖ ਰਹੇ ਆ ਵੀ ਬਿਲਕੁਲ ਬੰਨ ਦੇ ਨਾਲ ਆਪਣਾ ਪਿੰਡ ਲੱਗਦਾ ਤੇ ਫਸਲਾਂ ਵੀ ਨੇ ਜਿਹੜੀਆਂ ਇਸ ਬ- ਮਤਲਬ ਜ਼ਮੀਨ ਹੈ ਇੱਥੋਂ ਦੀ ਸਾਰੀ ਬੰਨ ਦੇ ਨਾਲ ਲੱਗਦੀ ਹੈ।
ਤੇ ਬਾਈ ਜੀ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਪਹਿਲਾਂ ਵੀ ਆਇਆ ਸੀ ਤੇ ਇਸ ਏਰੀਏ ਦੇ ਵਿੱਚ ਕਾਫੀ ਮਤਲਬ ਵੀ ਤਬਾਹੀ ਮਚਾ ਗਿਆ ਸੀ ਤੇ ਨੁਕਸਾਨ ਕਰ ਗਿਆ ਸੀ, ਤੇ ਵਿੱਚ ਸਿਰਫ ਜਿਵੇਂ ਆਪਾਂ ਦੇਖਦੇ ਹਾਂ ਵੀ ਇੱਕ ਸਾਲ ਹੀ ਲੰਘਿਆ ਵੀ ਦੋ ਹਜ਼ਾਰ ਚੌਵੀ ਦਾ ਤੇ ਹੁਣ ਫੇਰ ਪੱਚੀ ਚੜ੍ਹ ਗਿਆ, ਤਾਂ ਕਿਸਾਨਾਂ ਨੂੰ ਉਸੇ ਤਰ੍ਹਾਂ ਹੀ ਡਰਾ ਰਿਹਾ। ਤੇ ਜਿਵੇਂ ਪਲ ਪਲ ਮਤਲਬ ਪਾਣੀ ਵਾਧਾ ਦੇਖ ਕੇ ਤਾਂ ਦਿਲ ਦੀਆਂ ਧੜਕਣਾਂ ਜਿਵੇਂ ਵੱਧ ਰਹੀਆਂ ਨੇ, ਤੇ ਉਹਦੇ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੀ ਗੱਲ ਉਹੀ ਹੈ ਜੀ, ਜਿਵੇਂ ਹੁਣ ਤੇਈ ਚ ਆਇਆ ਸੀ, ਹਲੇ ਦੋ ਸਾਲ ਹੀ ਹੋਏ ਨੇ। ਇਹ ਜਿਹੜਾ ਏਰੀਆ ਨਾ ਜੀ, ਇਹ ਹਮੇਸ਼ਾ ਹੀ ਜਿਵੇਂ ਇੱਕ ਖੌਫ 'ਚ ਬੰਦਾ ਜਿੰਦਾ ਨਾ ਜੀ, ਇਹ ਏਰੀਆ ਹਮੇਸ਼ਾ ਹੀ ਇੱਦਾਂ ਹੀ ਰਿਹਾ। ਇੱਥੋਂ ਦਾ ਕਿਸੇ ਵੀ ਚੀਜ਼ ਦੀ ਕੋਈ ਜਿਵੇਂ ਨਹੀਂ ਗਰੰਟੀ ਨਹੀਂ ਹੈਗੀ, ਹਮੇਸ਼ਾ ਇੱਥੇ ਦਾ ਕਿਸਾਨ ਡਰਿਆ ਰਹਿੰਦਾ ਹੈ। ਠੀਕ ਆ ਜੀ, ਨਿਗਾਹ ਕਿਤੇ ਪਾਣੀ ਆਉਂਦਾ ਇੱਥੇ ਕਿਸਾਨ ਨੂੰ ਕੋਈ ਫਸਲ ਦੀ ਸ਼ੋਰਟ ਹੀ ਨਹੀਂ ਹੈਗੀ। ਤੁਹਾਡੇ ਸਾਹਮਣੇ ਹੁਣ ਤੇਈ 'ਚ ਕਿੰਨਾ ਨੁਕਸਾਨ ਹੋਇਆ, ਹਾਲੇ ਜ਼ਿਮੀਂਦਾਰ ਉਸ ਤੋਂ ਉੱਠ ਨਹੀਂ ਸਕਿਆ ਅਤੇ ਅੱਗੇ ਫੇਰ ਨੁਕਸਾਨ ਤੁਹਾਨੂੰ ਦਿਖ ਰਿਹਾ ਐਡਾ ਵੱਡਾ। ਪਹਿਲਾਂ ਰਾਵੀ ਉੱਥੇ ਕਿੰਨੇ ਕਿਸਾਨ ਮਾਰਿਆ ਗਿਆ, ਦਸ ਸਾਲ ਉਹ ਨਹੀਂ ਉੱਠਦਾ, ਹਾਲੇ ਤੇਈ 'ਚੋਂ ਹੀ ਕਿਸਾਨ ਜ਼ਿਮੀਂਦਾਰ ਇੱਥੋਂ ਉੱਠਿਆ ਨਹੀਂ ਹੈਗਾ ਅਤੇ ਦੂਜਾ ਖਤਰਾ ਫੇਰ ਆ। ਇਹ ਜੇ ਇੱਦਾਂ ਦਾ ਕੋਈ ਨੁਕਸਾਨ ਹੁੰਦਾ ਤਾਂ ਜ਼ਿਮੀਂਦਾਰ ਬਿਲਕੁਲ ਹੀ ਖਤਮ ਹੋਣ ਦੇ ਕਿਨਾਰੇ 'ਤੇ ਹੋ ਜਾਊਗਾ। ਸਾਡੀ ਸਰਕਾਰਾਂ ਨੂੰ ਬੇਨਤੀ ਆ ਵੀ ਇਹ ਬੰਨਾਂ ਨੂੰ ਪਰਮਾਨੈਂਟ ਕੋਈ ਨਾ ਕੋਈ ਪੱਕਾ ਇਲਾਜ ਕਰਿਆ ਜਾਵੇ ਜੇ ਜ਼ਿਮੀਂਦਾਰ ਬਚਾਉਣਾ। ਜੇ ਜ਼ਿਮੀਂਦਾਰ ਮਾਰਨਾ ਹੈ ਫਿਰ ਆਪਣੀ ਸਰਕਾਰ ਆਪਣੀ ਰਾਜਨੀਤੀ ਖੇਡਦੇ ਖੇਡੀ ਜਾਣ ਜਿਵੇਂ ਖੇਡਣੀ ਹੈ, ਪਰ ਸਾਡੀ ਅਸੀਂ ਕਿਸੇ ਵੀ ਪਾਰਟੀ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਸਾਡੀ ਹੱਥ ਜੋੜ ਕੇ ਬੇਨਤੀ ਇਹ ਆ ਵੀ ਇਨਸਾਨੀਅਤ ਨਾਤੇ ਸਰਕਾਰਾਂ ਇੱਧਰ ਧਿਆਨ ਦੇਣ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਚਾਹੇ ਉਹ ਸਟੇਟ ਦੀ ਸਰਕਾਰ ਹੈ। ਸਾਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜ਼ਿਮੀਂਦਾਰ ਕਿਸਾਨ ਭਰਾ, ਸਾਰਾ ਸਿਸਟਮ ਹੀ ਜ਼ਿਮੀਂਦਾਰ ਨਾਲ ਜੁੜਿਆ ਹੈ। ਜੇ ਤੁਸੀਂ ਇਹਦੇ ਵਿੱਚ ਕਿਤੇ ਵੀ ਕੁਤਾਹੀ ਰਾਜਨੀਤੀ ਕਰੋਗੇ ਤਾਂ ਇਹ ਪੂਰੇ ਦੇਸ਼ ਦੀ ਜਿਹੜੀ ਇਕੋਨਮੀ ਉਹ ਸਾਰੀ ਖਤਮ ਹੋ ਜੂਗੀ। ਸਾਡੀ ਇਹੀ ਬੇਨਤੀ ਅਪੀਲ ਹੈ ਵੀ ਪੰਜਾਬ ਤੋਂ ਹੀ ਸਾਰਾ ਦੇਸ਼ ਚੱਲਦਾ ਹੈ। ਠੀਕ ਹੈ ਜੀ, ਇਹਨੂੰ ਆਪਣਾ ਕਹਿੰਦੇ ਨੇ ਇੱਕ ਘਰ ਦਾ ਮੁਖੀ ਹੈ, ਠੀਕ ਆ, ਉਹਨੂੰ ਘਰ ਚਲਾਉਣ ਵਾਸਤੇ ਪੂਰੀ ਸਖਤੀ ਨਾਲ ਤਰੀਕੇ ਨਾਲ ਪੂਰਾ ਸਿਸਟਮ ਬਣਾ ਕੇ ਰੱਖਣਾ ਚਾਹੀਦਾ। ਸਾਡੀ ਬੇਨਤੀ ਇਹ ਹੈ ਕਿ ਇਸ ਏਰੀਏ ਵੱਲ ਪੂਰਾ ਧਿਆਨ ਦਿੱਤਾ ਜਾਵੇ ਤਾਂ ਕਿ ਅੱਗੇ ਤੋਂ ਹੜ੍ਹ ਵਾਲੀ ਸਥਿਤੀ ਕਦੇ ਵੀ ਪੈਦਾ ਨਾ ਹੋਵੇ।
ਤੇ ਬਾਪੂ ਜੀ, ਜਿਵੇਂ ਤੁਹਾਡੀ ਉਮਰ ਦੇ ਹਿਸਾਬ ਨਾਲ ਜਿਵੇਂ ਤੁਸੀਂ ਇਹ ਹੜ੍ਹ ਨੇ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਦੇਖੇ ਹੋਣੇ ਨੇ, ਕਿਉਂਕਿ ਤੁਸੀਂ ਇਸ ਏਰੀਏ ਦੇ ਵਸਨੀਕ ਜੇ, ਇੱਥੋਂ ਦੇ ਜਿਹੜੇ ਪਿੰਡ ਨੇ ਉੱਥੋਂ ਦੇ ਰਹਿਣ ਵਾਲੇ ਹੋ, ਤਾਂ ਜਿਹੜੀ ਇਹ ਤਬਾਹੀ ਹੈ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਵਾਰ ਵੇਖੀ ਹੈ ਤੇ ਕਿੰਨੀ ਕੁ ਜ਼ਿਆਦਾ ਤਬਾਹੀ ਮਤਲਬ ਇੱਥੇ ਮੱਚੀ, ਵੀ ਪਹਿਲਾਂ ਤਬਾਹੀ ਜ਼ਿਆਦੀ ਸੀ ਜਾਂ ਜਾਂ ਹੁਣ ਜਿਹੜਾ ਪਾਣੀ ਡਰਾ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਪਹਿਲਾਂ ਅਸੀਂ ਅਠਾਸੀ ਦੀ ਤਬਾਹੀ ਵੀ ਦੇਖੀ ਹੈ, ਤਰਾਨਵੇਂ ਦੀ ਤਬਾਹੀ ਵੀ ਦੇਖੀ ਹੈ, ਤੇਈ ਦੀ ਵੀ ਦੇਖੀ ਤੇ ਅੱਜ ਵੀ ਦੇਖ ਰਹੇ ਹਾਂ। ਤਬਾਹੀਆਂ ਤਾਂ ਉਸੇ ਤਰ੍ਹਾਂ ਹੀ, ਕੋਈ ਘੱਟ ਨਹੀਂ ਹੈਗੀਆਂ। ਲੈ ਵੀ ਹਰ ਵਾਰੀ ਇਹ ਜਿਹੜਾ ਏਰੀਆ ਹੈ, ਇਹ ਇਹਨੂੰ ਇਹ ਮਾਰਾਂ ਝੱਲਣੀਆਂ ਹੀ ਪਈਆਂ ਨੇ ਹੁਣ ਤੱਕ, ਤੇ ਸਰਕਾਰਾਂ ਨੇ ਕੋਈ ਖਾਸ ਉਪਰਾਲੇ ਵੀ ਨਹੀਂ ਕੀਤੇ, ਭਾਵੇਂ ਕਿ ਕਾਂਗਰਸ ਦੀ ਸਰਕਾਰ ਹੋਵੇ ਜਾਂ ਅਕਾਲੀਆਂ ਦੀ ਹੋਵੇ ਜਾਂ ਕੋਈ ਹੋਰ ਹੁਣ ਨਵੀਂ ਸਰਕਾਰ ਆਈ ਹੈ, ਨਾ ਸੈਂਟਰ ਵੱਲੋਂ ਇਹਨੂੰ ਕੋਈ ਤਵੱਜੋ ਦਿੱਤੀ ਗਈ ਹੈ ਤੇ ਨਾ ਪੰਜਾਬ ਗੌਰਮੈਂਟ ਵੱਲੋਂ। ਇਹ ਤਾਂ ਸਿਰਫ ਇੱਕ ਆਪਣਾ ਨਾ ਖਾਨਾ ਪੂਰਤੀ ਕਰਦੇ ਨੇ, ਪਰ ਲੋਕਾਂ ਵੱਲ ਕੋਈ ਤਵੱਜੋ ਨਹੀਂ ਹੈਗੀ। ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਲੈ ਵੀ ਖਾਸ ਤੌਰ ਤੇ ਇੱਧਰ ਧਿਆਨ ਦੇਣ, ਤੇ ਕਿਸਾਨ ਦੇ ਸਿਰ ਤੇ ਹੀ ਸਾਰਾ ਸਿਸਟਮ ਚੱਲਦਾ। ਜੇ ਸਰਕਾਰ ਕਿਸਾਨ ਹੀ ਮਰ ਗਿਆ ਤੇ ਅੱਗੇ ਕੀ ਭਵਿੱਖ ਬਣੂਗਾ ਲੋਕਾਂ ਦਾ। ਬਸ ਇਹ ਸਾਡੀ ਬੇਨਤੀ ਹੈ, ਲੈ ਵੀਰ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ।
ਤੇ ਜਿਵੇਂ ਬਾਪੂ ਜੀ ਹੋਰਾਂ ਨੇ ਗੱਲਬਾਤ ਕੀਤੀ, ਜਿਵੇਂ ਇਹ ਏਰੀਆ ਹੈ ਜਾਂ ਕੋਈ ਵੀ ਘੱਗਰ ਦਾ ਏਰੀਆ, ਨਾਲ ਪੈਂਦੇ ਪਿੰਡ ਨੇ, ਜਿਵੇਂ ਹੜ੍ਹ ਮਤਲਬ ਤਕਰੀਬਨ ਵਿੱਚ ਕੁਝ ਸਾਲ ਹੀ ਲੰਘਦੇ ਨੇ ਜਿਹੜੇ ਵੀ ਉਸ ਮਾਲਕ ਦੀ ਕਿਰਪਾ ਨਾਲ ਸਹੀ ਸਲਾਮਤ ਜਿਹੜੀ ਫਸਲ ਆ ਪੱਕ ਕੇ ਘਰ ਪਹੁੰਚਦੀ ਹੈ, ਨਹੀਂ ਤਾਂ ਹਰ ਵਾਰ ਹੈ ਜਿਹੜਾ ਇਹ ਹੜ੍ਹ ਨੇ ਤੇ ਇਹਨਾਂ ਕਿਸਾਨਾਂ ਨੂੰ, ਇਹਨਾਂ ਜ਼ਿਮੀਂਦਾਰਾਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਨੁਕਸਾਨ ਪਹੁੰਚਾਉਂਦੇ ਨੇ ਤੇ ਉਹਨਾਂ ਦਾ ਜਿਹੜਾ ਅੱਗੇ ਜੀਵਨ ਹੈ ਉਹਨੂੰ ਔਖਾ ਕਰ ਦਿੰਦੇ ਨੇ। ਤਾਂ ਜਦੋਂ ਇਹ ਮਾਰ ਪੈਂਦੀ ਹੈ ਤਾਂ ਅਗਲੇ ਸਾਲ ਫੇਰ ਨਵੇਂ ਸਿਰਿਓਂ ਫਸਲ ਬੀਜਣੀ, ਤਾਂ ਉਹਦਾ ਇੰਤਜ਼ਾਰ ਕਰਨਾ ਤੇ ਅੱਗੇ ਜਾ ਕੇ ਸਿਰੇ ਤੇ ਫੇਰ ਉਹੀ ਡਰ ਸਤਾਉਣ ਲੱਗ ਜਾਂਦਾ। ਪਰ ਫਿਰ ਵੀ ਤੁਹਾਡਾ ਹੌਸਲਾ ਬਹੁਤ ਬੁਲੰਦ ਹੌਸਲਾ ਹੈ, ਕਿਉਂਕਿ ਕਹਿੰਦੇ ਨੇ ਜਿਹੜੀ ਇਹ ਧਰਤੀ ਹੈ ਪੰਜਾਬ ਦੀ, ਬਾਬੇ ਨਾਨਕ ਦੀ, ਗੁਰੂ ਪੀਰਾਂ ਦੀ ਧਰਤੀ ਹੈ ਤੇ ਇੱਥੇ ਸ਼ਕਤੀ ਹੈ ਤੇ ਉਹ ਪੰਜਾਬੀਆਂ ਦੇ ਵਿੱਚ ਜਿਹੜਾ ਉਹ ਜਜ਼ਬਾ ਹੈ ਤੇ ਉਹ ਹਿੰਮਤ ਹੈ ਉਹ ਬਾਬਾ ਨਾਨਕ ਬਖਸ਼ਦਾ ਹੈ, ਕਿਉਂਕਿ ਤੁਸੀਂ ਹਰ ਵਾਰ ਇਹ ਝੱਲ ਕੇ ਤਾਂ ਫੇਰ ਖੜੇ ਹੋ ਕੇ ਤਾਂ ਇਹ ਕਹਿ ਕੇ ਮਨਜ਼ੂਰ ਕਰ ਲੈਂਦੇ ਹੋ ਵੀ ਚਲੋ ਜੋ ਉਸ ਦਾ ਭਾਣਾ ਸੀ ਕਹਿ ਕੇ ਝੋਲੀ ਵਿੱਚ ਪਵਾ ਲੈਂਦੇ ਹੋ।
ਦੇਖੋ ਜੀ, ਹੈ ਤਾਂ ਉਸ ਕੁਦਰਤ ਵਾਲੇ ਦੀ ਕਿਰਪਾ ਹੈ। ਇਹ ਸਾਡੇ ਖੂਨ 'ਚ ਮਤਲਬ ਕਿ ਜਿਹੜਾ ਉਹ ਜਜ਼ਬਾ ਨਾ ਵਾਹਿਗੁਰੂ ਨੇ ਭਰਿਆ ਹੀ ਐਸਾ, ਸਾਡੇ ਗੁਰੂਆਂ ਪੀਰਾਂ ਨੇ ਉਤਸ਼ਾਹ ਦਿੰਦੇ ਆ। ਲੈ ਵੀ ਆਪਾਂ ਅਸੀਂ ਔਕੜਾਂ ਝੱਲੀਆਂ ਤੇ ਔਕੜਾਂ ਝੱਕਣ ਝੱਲਣ ਦੀ ਸਾਡੇ ਕੋਲ ਸਮਰੱਥਾ ਉਹਨਾਂ ਨੇ ਬਖਸ਼ੀ ਹੋਈ ਹੈ ਤੇ ਅਸੀਂ ਤਾਂ ਉਹ 'ਤੇ ਹੀ ਡੋਰੀਆਂ ਰੱਖੀਆਂ ਨੇ ਤੇ ਅੱਗੇ ਵੀ ਅਸੀਂ ਤਾਂ ਉਹ 'ਤੇ ਹੀ ਆਸਰਾ ਰੱਖਦੇ ਹਾਂ। ਪਰਮਾਤਮਾ ਤੇ ਵਿਸ਼ਵਾਸ ਹੈ ਸਾਡਾ। ਜਿਹੜੇ ਭੈਣ ਭਰਾ ਦੂਜੇ ਲੋਕ ਵੀ ਨੇ ਸਾਥ ਦਿੰਦੇ ਨੇ, ਬਹੁਤ ਧੰਨਵਾਦ ਉਹਨਾਂ ਦਾ ਬਈ। ਪਰ ਦੇਣਾ ਹਰ ਇੱਕ ਲੋਕਾਂ ਨੂੰ ਚਾਹੀਦਾ ਇੱਕ ਦੂਜੇ ਦਾ ਸਾਥ। ਇਹ ਜਿਵੇਂ ਸਾਡੇ ਪੰਜਾਬੀ ਲੋਕ ਬਾਹਰਲੇ ਮੁਲਕਾਂ 'ਚ ਤਾਂ ਛੱਡੋ, ਆਪਣੇ ਮੁਲਕ ਦੇ ਸਟੇਟਾਂ 'ਚ, ਬਾਹਰਲੇ ਮੁਲਕਾਂ 'ਚ ਜਾ ਕੇ ਵੀ ਲੋਕਾਂ ਦੀ ਸੇਵਾ ਕਰਦੇ ਨੇ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ, ਕਿਰਪਾ ਹੈ ਉਹਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੇ ਉਹਦੇ ਭਾਣੇ ਨਾਲ ਇਹ ਸਾਰਾ ਸਿਸਟਮ ਚੱਲ ਰਿਹਾ।